ਹਾਂਜੀ, ਆਪਣੇ ਬਲੈਕ ਐਸਟਰਾਲੋਪ ਅੱਜ 64ਵੇਂ ਦਿਨ ਚ ਪੂਰੇ ਐਕਟਿਵ ਭੱਜੇ ਫਿਰਦੇ, ਦੇਖ ਸਕਦੇ ਤੁਸੀਂ। ਤੇ ਬਾਹਰ ਆਪਾਂ ਇਹਨਾਂ ਨੂੰ ਹਰੇ ਦੇ ਵਿੱਚ ਮੱਕੀ ਮਿਕਸ ਕਰਕੇ ਪਾ ਦਿੰਦੇ ਹੁੰਦੇ ਆ, ਪੂਰੇ ਖੁਸ਼ ਹੋ ਕੇ ਖਾਂਦੇ। ਤੇ ਅੰਦਰ ਫੀਡਰਾਂ ਦੇ ਵਿੱਚ ਤੇ ਇਹਨਾਂ ਨੂੰ ਗਰੋਵਰ ਫੀਡ ਹੀ ਚੱਲਦੀ ਆ। ਵਧੀਆ ਐਕਟਿਵ ਬੱਚੇ, ਦੇਖ ਸਕਦੇ ਆ ਜੀ ਤੁਸੀਂ। ਆਪਣੇ ਪਿਓਰ ਦੇਸੀ ਵੀ ਰੱਖੇ ਸੀਗੇ ਤੇ ਉਹਨਾਂ ਨੇ ਵੀ ਆਂਡੇ ਦੇਣੇ ਸਟਾਰਟ ਕਰਤੇ। ਅੱਜ ਪਹਿਲਾ ਆਂਡਾ ਦੇਤਾ ਪਿਓਰ ਦੇਸੀ ਮੁਰਗੀ ਨੇ। ਬਹੁਤ ਹੀ ਵਧੀਆ ਬਰੀਡ ਲੱਗੀ ਮੈਨੂੰ ਤਾਂ ਉਹ। ਉਹ ਅੱਜ 4 ਮਹੀਨੇ ਤੇ 15 ਦਿਨਾਂ ਬਾਅਦ ਉਹਨੇ ਪਹਿਲਾ ਆਂਡਾ ਦੇਤਾ। ਬਾਕੀ ਤੁਸੀਂ।